ਸੋ ਮੇਰਾ ਸਾਰੇ ਹੀ ਸਤਿਕਾਰਤ ਲੋਕਾਂ ਨੂੰ ਮੇਰੇ ਵੱਲੋਂ ਸਲਾਮ। ਸੋ ਮੈਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਸੋ ਮੈਂ ਅੱਜ ਤੁਹਾਡੇ ਨਾਲ ਜਿਸ ਵਿਸ਼ੇ ਤੇ ਗੱਲ ਕਰਨ ਲੱਗਾ, ਉਹ ਇੱਕ ਬਹੁਤ ਇੰਪੋਰਟੈਂਟ ਵਿਸ਼ਾ ਹੈ, ਜਿਸ ਦਾ ਨਾਂ ਹੈ ਅਖਰਾਜਨਾਮੇ ਦਾ ਇੰਤਕਾਲ। ਅਖਰਾਜਨਾਮੇ ਦਾ ਇੰਤਕਾਲ ਜਿਹੜਾ ਹੁੰਦਾ ਹੈ, ਇਹ ਕੋਈ ਵੀ ਵਿਅਕਤੀ ਜਿਹੜਾ ਗੁੰਮ ਹੋ ਜਾਵੇ ਔਰ ਕਿਉਂਕਿ ਜਦੋਂ ਵਿਰਾਸਤ ਚੜ੍ਹਦੀ ਹੈ ਜਾਂ ਵਿਰਾਸਤ ਦਾ ਆਪਾਂ ਇੰਤਕਾਲ ਕਰਦੇ ਹਾਂ, ਤਾਂ ਉਹਦੇ ਵਾਸਤੇ ਸਭ ਤੋਂ ਜ਼ਰੂਰੀ ਜਿਹੜਾ ਮਹੱਤਵਪੂਰਨ ਡਾਕੂਮੈਂਟ ਹੁੰਦਾ, ਉਹ ਹੁੰਦਾ ਮੌਤ ਦਾ ਸਰਟੀਫਿਕੇਟ। ਜਿੰਨਾ ਚਿਰ ਮੌਤ ਦਾ ਸਰਟੀਫਿਕੇਟ ਜਾਰੀ ਨਹੀਂ ਹੁੰਦਾ, ਉਨੀ ਦੇਰ ਵਿਰਾਸਤ ਦਰਜ ਨਹੀਂ ਹੋ ਸਕਦੀ ਕਿਸੇ ਵੀ ਸੂਰਤ ਵਿੱਚ। ਔਰ ਜੇ ਜਿਹੜਾ ਅਖਰਾਜਨਾਮਾ ਹੈ, ਇਹਦੇ 'ਚ ਹੁੰਦਾ ਵੀ ਵਿਅਕਤੀ ਗੁੰਮ ਹੋ ਗਿਆ ਔਰ ਇਹ ਅਖਰਾਜਨਾਮਾ ਤਾਂ ਦਰਜ ਹੁੰਦਾ, ਇਹਦੀ ਇੱਕ ਸ਼ਰਤ ਹੈ ਕਿ ਉਸ ਵਿਅਕਤੀ ਨੂੰ, ਗੁਆਚੇ ਨੂੰ ਘੱਟੋ ਘੱਟ 7 ਸਾਲ ਹੋ ਜਾਣ ਤੇ ਉਹ ਪੁਲਿਸ ਸਟੇਸ਼ਨ ਦੇ ਵਿੱਚ ਉਹਦੇ ਵਾਰਸਾਂ ਵੱਲੋਂ ਜਿਹੜੀ ਹੈ ਰਪਟ ਲਿਖਾਈ ਹੋਵੇ ਵੀ ਉਹਦੇ 'ਚ ਜਿਹੜਾ ਇੰਡੀਅਨ ਐਵੀਡੈਂਸ ਐਕਟ 1872 ਦੇ ਅੰਡਰ ਸੈਕਸ਼ਨ 108, 108 ਜਿਹੜੀ ਧਾਰਾ ਹੈ, ਉਹਦੇ ਤਹਿਤ ਜਿਹੜਾ ਇਹ ਕੋਈ ਬੰਦਾ ਵੀ ਆ ਕੇ 7 ਸਾਲਾਂ ਦਾ ਜਿਹੜਾ ਹੈਗਾ ਉਹ ਇੰਤਕਾਲ ਦਰਜ ਕਰਵਾ ਸਕਦਾ। ਸੋ ਕਿਉਂਕਿ ਉਹਦੇ ਵਾਰਸਾਂ ਨੂੰ ਜ਼ਮੀਨ ਦੀ ਲੋੜ ਹੁੰਦੀ ਹੈ, 7 ਸਾਲ ਤੋਂ ਬੰਦਾ ਘਰ ਨਹੀਂ ਆਇਆ, ਗੁੰਮ ਹੋਇਆ, ਔਰ ਉਹ ਰਿਸ਼ਤੇਦਾਰਾਂ ਨੂੰ, ਆਂਢ ਗੁਆਂਢ, ਉਹਨਾਂ ਨੇ ਪੂਰੇ ਸ਼ਹਿਰ 'ਚ ਮੁਸ਼ਤੀ ਮੁਨਾਦੀ ਕਰਾ ਕੇ ਬਕਾਇਦਾ ਪੁਲਿਸ ਨੂੰ ਰਿਪੋਰਟ ਦੇ ਕੇ ਦੇ ਬਾਵਜੂਦ ਵੀ ਬੰਦਾ ਉਹ ਦੇਖਿਆ ਨਹੀਂ ਗਿਆ ਕਿਸੇ ਨੇ, ਜਾਂ ਉਹ ਉਹਦੇ ਵਾਸਤੇ ਉਹ ਪਰਿਵਾਰ ਜਿਹੜਾ ਦੋ ਚੀਜ਼ਾਂ, ਇੱਕ ਤਾਂ ਪੁਲਿਸ ਦੀ FIR ਜਦੋਂ ਗੁਆਚੇ ਦੀ ਗੁੰਮ ਹੋਈ ਹੈ ਤੇ ਉਸ ਨੂੰ ਜਦੋਂ 7 ਸਾਲ ਦਾ ਸਮਾਂ ਪੂਰਾ ਹੋ ਜੇ ਤਾਂ ਉਹ ਨਾਲ ਪਰਿਵਾਰ ਦੇ ਕਿਸੇ ਵੀ ਮੈਂਬਰ ਦਾ ਜਿਹੜਾ ਵਾਰਸ ਬਣਨਾ, ਉਹਦੇ ਵੱਲੋਂ ਇੱਕ ਐਫੀਡੇਵਿਟ ਲੈਂਦਾ ਹੈ ਪਟਵਾਰੀ ਹਲਕਾ ਕਿ ਅਸੀਂ ਇੰਨੇ ਕੁਦਰਤੀ ਵਾਰਸ ਹਾਂ, ਇੰਨੀਆਂ ਸਾਡੀਆਂ ਭੈਣਾਂ, ਇੰਨੇ ਭਰਾ ਹੈ, ਇਹਨਾਂ 'ਚ ਕੋਈ ਵਾਰਸ ਛੱਡਿਆ ਨਹੀਂ ਗਿਆ, ਪੂਰੇ ਵਿਖਾਏ ਹੈ ਤੇ ਇਹ ਕਿਰਪਾ ਕਰਕੇ ਸਾਡਾ ਅਖਰਾਜਨਾਮੇ ਦਾ ਇੰਤਕਾਲ ਦਰਜ ਕੀਤਾ ਜਾਵੇ। ਸੋ ਫਿਰ ਮਾਨਯੋਗ SDM ਸਾਹਿਬ ਦੀ ਜਿਹੜੀ ਮਨਜ਼ੂਰੀ ਤੋਂ ਬਾਅਦ ਇਹ ਜਿਹੜਾ ਅਖਰਾਜਨਾਮੇ ਦਾ ਇੰਤਕਾਲ ਦਰਜ ਹੋ ਜਾਂਦਾ। ਸੋ ਉਹ ਇੰਤਕਾਲ ਦਰਜ ਹੋਣ ਤੋਂ ਬਾਅਦ ਉਹਦਾ ਫੈਸਲਾ ਹੋ ਜਾਂਦਾ। ਫੈਸਲਾ ਹੋਣ ਤੋਂ ਬਾਅਦ ਉਹ ਜ਼ਮੀਨ ਨੂੰ ਲੋਨ ਲੈ ਸਕਦੇ ਆ, ਵਰਤ ਸਕਦੇ, ਵੇਚ ਸਕਦੇ ਆ। ਪਰ ਜੇ ਉਹ ਬੰਦਾ 7 ਸਾਲਾਂ ਤੋਂ ਬਾਅਦ, 10 ਸਾਲਾਂ ਬਾਅਦ ਜਾਂ 20 ਸਾਲਾਂ ਬਾਅਦ ਜਾਂ ਜਿੰਨੇ ਵੀ ਸਮੇਂ ਬਾਅਦ ਜਿਉਂਦਾ ਵਾਪਸ ਆ ਗਿਆ, ਤਾਂ ਉਹ ਦੁਬਾਰਾ ਅਖਰਾਜਨਾਮਾ ਜਿਵੇਂ ਬੈ ਵਾਪਸੀ ਹੁੰਦੀ ਹੈ, ਕਿਸੇ ਦਾ ਰਕਬਾ ਕੋਈ ਅਦਾਲਤ ਆਰਡਰ ਕਰਦੀ ਹੈ, ਉਵੇਂ ਹੀ ਅਖਰਾਜਨਾਮਾ ਵਾਪਸੀ ਦਾ ਜਿਹੜਾ ਇੰਤਕਾਲ ਹੋ ਜਾਂਦਾ। ਪਹਿਲਾ ਬੰਦਾ ਹੀ ਜਿਹੜਾ ਹੁੰਦਾ, ਉਹੀ ਫਿਰ ਮਾਲਕ ਬਣ ਜਾਂਦਾ। ਸੋ ਇਹ ਅਖਰਾਜਨਾਮੇ ਦਾ ਬਹੁਤ ਮਹੱਤਵਪੂਰਨ ਰਾਜ ਹੈ। ਸੋ ਅਸੀਂ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹਦੇ ਸੰਬੰਧੀ, ਅਖਰਾਜਨਾਮੇ ਸੰਬੰਧੀ ਕੋਈ ਸ਼ੰਕਾ ਸ਼ੁਬਾ ਤੁਹਾਨੂੰ ਹੋਵੇ, ਅਸੀਂ ਪੂਰੀ ਬਰੀਕੀ ਤੋਂ ਬਰੀਕੀ ਜਾਣਕਾਰੀ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।